ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਅੱਠ ਤੋਂ ਨੌ ਚੀਜ਼ਾਂ, ਦਸ ਚੀਜ਼ਾਂ, ਤਿੰਨ ਟਰਾਲੇ, ਦੂਜੇ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਅਠਾਰਾਂ ਫੁੱਟਾ ਟਰਾਲਾ, ਏਰੀਆ ਲੁਧਿਆਣਾ ਤੇ ਲੁਧਿਆਣੇ ਵਾਲੇ ਵੀਰ ਦਾ ਟਰਾਲਾ ਇਹ। ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ ਅਠਾਰਾਂ ਸੱਤ ਦਾ, ਪਚਵੰਜਾ ਇੰਚ ਮੱਛੀ ਹੁੱਕ, ਵੀਹ ਬਾਈ ਦੇ ਬੈਰਿੰਗ, ਦੋ ਹਜ਼ਾਰ ਸੋਲਾਂ ਮਾਡਲ ਆ ਟਰਾਲਾ ਇਹ। ਤੇ ਤਿੰਨ ਫੁੱਟ ਬੈੱਡ, ਤਿੰਨ ਫੁੱਟ ਤੋਂ ਬੈੱਡ ਜ਼ਿਆਦਾ ਹੀ ਆ, ਸਾਢੇ ਤਿੰਨ ਫੁੱਟ ਹੀ ਆ। ਚਾਰ ਵੰਗੇ ਪਿੱਛੇ ਆ, ਬਿਨਾਂ ਜਾਲੀ ਤੋਂ ਬੈੱਡ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਵੱਡਾ ਟੂਲ ਬਾਕਸ, ਰੱਸੇ ਕਸਣ ਵਾਲਾ ਲੱਗਿਆ, ਪੌੜੀ ਚੌੜੀ ਲੱਗੀ ਵੀ ਆ। ਪੂਰਾ ਵਧੀਆ ਟਰਾਲਾ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੀ ਆ। ਪੂਰਾ ਸੋਹਣਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ ਇਹਦੀ ਹੁਣ, ਤੇ ਰੇਟ ਹੈਗਾ ਇਹਦਾ ਚਾਰ ਲੱਖ ਤੇ ਸੋਲਾਂ ਹਜ਼ਾਰ ਰੁਪਈਆ। ਦੋ ਹਜ਼ਾਰ ਸੋਲਾਂ ਮਾਡਲ ਹੈ ਇਹ, ਚਾਰ ਲੱਖ ਸੋਲਾਂ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਦੋ ਟਰਾਲੇ ਇਸੇ ਵੀਰ ਦੇ ਤੇ ਪੂਰੇ ਵਧੀਆ ਟਰਾਲੇ ਆ, ਇੱਕ ਅਠਾ ਸੋਲਾਂ ਫੁੱਟਾ, ਇੱਕ ਅਠਾਰਾਂ ਫੁੱਟਾ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆਹ ਸੋਲਾਂ ਫੁੱਟਾ ਟਰਾਲਾ ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਪਚਵੰਜਾ ਇੰਚ ਮੱਛੀ ਹੁੱਕ। ਇਹ ਲੈਫਟ ਵਾਲਾ ਟਰਾਲਾ, ਡਬਲ ਪੰਪ, ਸੋਲਾਂ ਸੱਤ ਦਾ ਡਬਲ ਪੰਪ, ਦਸ ਇੰਚੀ ਗਾਡਰ ਦਾ ਨੜੀ ਹੱਬ, ਪਚਵੰਜਾ ਇੰਚ ਮੱਛੀ ਹੁੱਕ, ਵੀਹ ਬਾਈ ਦੇ ਬੈਰਿੰਗ, ਦੋ ਹਜ਼ਾਰ ਚੌਵੀ ਮਾਡਲ ਟਰਾਲਾ, ਇੱਕ ਸਾਲ ਪੁਰਾਣਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਹੈਗਾ ਚਾਰ ਲੱਖ ਰੁਪਈਆ। ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਡਬਲ ਪੰਪ, ਲੈਫਟ ਵਾਲਾ ਟਰਾਲਾ, ਤਰਪਾਲ ਪਾਉਣ ਵਾਲਾ ਪੈਪ ਆ, ਲਾਈਟਾਂ ਸ਼ਾਈਟਾਂ ਲੱਗੀਆਂ ਤਿੰਨਾਂ ਪਾਸੇ, ਦੋ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਤੇ ਥੱਲੇ ਨੂੰ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਚਾਰ ਲੱਖ ਤੇ ਦੋ ਹਜ਼ਾਰ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਦੋ ਟਰਾਲੇ ਦੀ ਇਸ ਵੀਰ ਦੇ ਤੇ ਅੱਗੇ ਇੱਕ ਟਰਾਲਾ ਹੋਰ ਆ ਵੀਡੀਓ, ਉਹ ਜ਼ਿਲ੍ਹਾ ਗੁਰਦਾਸਪੁਰ ਤੇ ਉਸ ਵੀਰ ਦਾ ਟਰਾਲਾ ਸੋਲਾਂ ਫੁੱਟਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ।
ਤੇ ਡਬਲ ਪੰਪ ਲਿਫਟ ਵਾਲਾ ਟਰਾਲਾ ਇਹ, ਤੇ ਜੌਂਡੀਅਰ ਵਾਲਾ ਰੰਗ ਕੀਤਾ ਵਾ, ਬਿਲਕੁਲ ਨਵਾਂ ਟਰਾਲਾ, ਦੋ ਹਜ਼ਾਰ ਪੱਚੀ ਮਾਡਲ। ਤਿੰਨਾਂ ਪਾਸੋਂ, ਦੋ ਪਾਸੋਂ ਡਾਲਾ ਖੁੱਲ੍ਹਦਾ, ਡਬਲ ਪੰਪ ਆ। ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਹੈਗਾ ਇਹਦਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰਨਗੇ। ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ, ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦੇ ਕੋਲੇ ਹੋਰ ਵੀ ਖੜ੍ਹਾ ਸਮਾਨ, ਕਿਸੇ ਵੀਰ ਭਾਈ ਨੇ ਇੱਕ ਟਰਾਲੀ ਆ ਬਾਰਾਂ ਫੁੱਟੀ ਬਿਨਾਂ ਲਿਫਟ ਤੋਂ, ਉਹ ਉਹਦੀ ਫੋਟੋਆਂ ਨਹੀਂ ਆਈਆਂ ਤੇ ਇਹ ਟਰਾਲੀ ਵੀਡੀਓ ਬਣਾ ਰਹੇ ਆ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਆ, ਅੱਸੀ ਪੰਜ ਪਚਾਸੀ, ਤੇ ਪਚਵੰਜਾ ਇੰਚ ਮੱਛੀ ਹੁੱਕ, ਵੀਹ ਬਾਈ ਦੇ ਬੈਰਿੰਗ, ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਹੁਣ ਅੱਗੇ ਸਮਾਨ ਹੋਰ ਆ ਗਿਆ। ਇਹ ਗੁਰਦਾਸ ਪਿੰਡ ਤਲਵੰਡੀ ਭਾਈ ਤੇ ਨੇੜੇ ਮੁੱਦਕੀ ਪਿੰਡ ਵੀਰ ਦਾ। ਵੀਹ ਤਵੀਆਂ ਵਿਕਾਊ ਹੈ, ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਤਵੀਆਂ, ਵੀਹ ਤਵੀਆਂ ਦਸ ਦਸ ਦੀਆਂ, ਤੇ ਪੂਰੀਆਂ ਵਧੀਆ ਸੁੱਧ ਚੱਲਦੀਆਂ, ਤੇ ਕਿਸੇ ਨਵੇਂ ਟਾਇਰ ਵਧੀਆ ਤਵੇ ਪਏ ਆ, ਤੇ ਪਏ ਆ ਘੱਟੋ ਘੱਟ ਅੱਸੀ ਸਰਪੰਚ ਤਵੇ ਆ। ਰੇਟ ਹੈਗਾ ਪਚਾਸੀ ਹਜ਼ਾਰ ਰੁਪਈਆ, ਅੱਸੀ ਪੰਜ ਨਾ ਪਚਾਨਵੇਂ ਹਜ਼ਾਰ ਰੁਪਈਆ ਰੈਡੀ ਰੇਟ ਆ ਵੀਰੇ, ਸੌਰੀ। ਵੀਹ ਤਵੀਆਂ ਵਿਕਾਊ ਹੈ, ਨੇੜੇ ਤਲਵੰਡੀ, ਪਿੰਡ ਮੁੱਦਕੀ, ਤੇ ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਤਵੀਆਂ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਪਚਾਸ ਪਚਾਨਵੇਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੈਂਹਠ ਪੈਸੇ ਟਾਇਰ ਆ, ਫਾਰਮ ਟਰੈਕ ਸੱਠ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਏਰੀਆ ਲੁਧਿਆਣਾ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਤੇ ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਦੋ ਹਜ਼ਾਰ ਗਿਆਰਾਂ ਮਾਡਲ ਆ, ਫਾਰਮ ਟਰੈਕ, ਤੇ ਮੂਹਰਲੇ ਟਾਇਰ ਅੱਸੀ ਨੱਬੇ ਪੈਸੇ ਪਏ ਆ, ਮਗਰਲੇ ਟਾਇਰ ਪੈਂਹਠ ਪੈਸੇ ਆ। ਇੰਜਣ ਗੇਅਰ ਲਿਫਟ ਦਾ ਓਕੇ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ, ਤੇ ਏਰੀਆ ਲੁਧਿਆਣਾ। ਸਾਰੀ ਜਾਣਕਾਰੀ ਫੋਨ ਲਾ ਕੇ। ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ, ਰੰਗ ਪੇਂਟ ਦਾ ਵਧੀਆ ਪਿਆ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਬੈਂਪਰ ਸ਼ੈਂਪਰ ਪੂਰਾ ਭਾਰਾ ਲੱਗਿਆ, ਨੱਬੇ ਪੈਸੇ ਟਾਇਰ ਪਏ ਆ ਟਰੈਕਟਰ ਦੇ, ਉੱਨੀ ਮਾਡਲ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ, ਹਜ਼ਾਰ ਕੁ ਘੰਟਾ ਚੱਲਿਆ ਵਾ। ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਮਲੇਰਕੋਟਲਾ ਏਰੀਆ, ਕੋਕਾ ਪੀ ਟਰੈਕਟਰ ਆ।
ਤੇ ਉੱਨੀ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਭਾਰਾ ਬੰਪਰ ਲੱਗਿਆ ਵਾ, ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਆ ਨੁਕਸ ਨਹੀਂ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ, ਕੋਕਾ ਪੀਸ, ਰੰਗ ਪੇਂਟ ਦਾ ਸਾਰਾ ਵਧੀਆ ਪਿਆ ਟਰੈਕਟਰ। ਅਜੇ ਪੈਰਦਾਨਾਂ ਤੋਂ ਤੇ ਬ੍ਰੇਕਾਂ ਤੋਂ ਵੀ ਨਹੀਂ ਰੰਗ ਲਿਆ ਵਾ। ਦੋ ਹਜ਼ਾਰ ਉੱਨੀ ਮਾਡਲ ਆ, double distributor, double clutch, disc ਬ੍ਰੇਕਾਂ, ਬਰਸ ਪੀਟਕੋ, ਦੋ ਹਜ਼ਾਰ ਮਾਡਲ ਆ, ਦੋ ਇੰਜਣ ਗੇਅਰ ਲਿਫਟ ਦਾ ਓਕੇ ਆ, ਚਾਰ ਸੌ ਪਝੱਤਰ ਟਰੈਕਟਰ ਆ ਤੇ ਏਰੀਆ ਮੋਗਾ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ। ਪੰਜ ਸੌ ਪਝੱਤਰ, ਪੰਜ ਸੌ ਪਚਾਸੀ ਆ ਵੀਰੇ, ਸੌਰੀ ਸੌਰੀ ਵੀਰੇ, ਗਲਤ ਹੋ ਗਿਆ, ਪੰਜ ਸੌ ਪਚਾਸੀ ਆ। ਸਰਪੰਚ ਟਰੈਕਟਰ ਆ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਦੋ ਹਜ਼ਾਰ ਦੋ ਮਾਡਲ ਆ, ਵਧੀਆ ਟਾਇਰ ਪਏ ਆ ਨੱਬੇ ਪੈਸੇ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆਇਆ ਤੇ ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਆਹ ਪਲੇਟ ਆ ਗਈ, ਪੜ੍ਹ ਸਕਦੇ ਆ ਘਰਿਆਰ ਕੇ ਵੀਡੀਓ ਤੇ। Video like, share, comment, channel follow ਕਰ ਦਿਓ। ਸਾਰੀ ਵੇਖੋ, ਸਕਿੱਪ ਨਾ ਕਰਿਓ। ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਦੋ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਪੰਜਾਬ ਨੰਬਰ ਆ। ਵਧੀਆ ਟਰੈਕਟਰ ਆ, ਮਰਗਾੜ ਚਕਾੜ ਕਿਤੋਂ ਗਲੇ ਨਹੀਂ, ਜੂ ਪੈਪ ਲੱਗਿਆ ਵਾ, ਛਤਰੀ ਲੱਗੀ ਵੀ ਹੈ ਫਾਈਬਰ ਦੀ, ਵਧੀਆ ਟਰੈਕਟਰ, ਡੈਕ ਸ਼ੈਕ ਲੱਗਿਆ ਵਾ ਤੇ ਡਬਲ ਕਲੱਚ ਆ, ਵਧੀਆ ਤੇ ਡਬਲ ਕਲੱਚ ਤੇ ਪੰਜਾਬ ਨੰਬਰ ਆ। ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਅੱਠ ਸੌ ਪਚਵੰਜਾ ਦਾ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਇਹ ਡੌਗੀ ਭੌਂਕੀ ਜਾਂਦਾ, ਸੌਰੀ ਵੀਰੇ, ਮਾਫ ਕਰਿਓ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਦੋ ਮਾਡਲ ਆ ਤੇ ਕੋਕਾ ਪੀਸ ਟਰੈਕਟਰ ਆ, ਵਧੀਆ ਟਾਇਰ ਪਏ ਅੱਸੀ ਨੱਬੇ ਪੈਸੇ ਤੇ ਡੈਕ ਸ਼ੈਕ ਲੱਗਿਆ, ਜੂ ਪੈਪ ਲੱਗੀ, ਛਤਰੀ ਲੱਗੀ ਫਾਈਬਰ ਦੀ ਤੇ ਪੰਜਾਬ ਨੰਬਰ ਆ ਤੇ ਮਰਗਾੜ ਸ਼ਗਾੜ ਕਿਤੋਂ ਗਲੀ ਨਹੀਂ, ਪੂਰੇ ਸਾਫ ਪਏ ਆ। ਤੇ ਦੋ ਮਾਡਲ ਆਇਆ ਤੇ ਆਹ ਸੋਚ ਕਿਸੇ ਕਮੈਂਟ ਕਰਕੇ ਦੱਸਿਓ। ਤੇ ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ। ਪੰਜ ਸੌ ਪਚਾਸੀ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਜ਼ਿਲ੍ਹਾ ਗੁਰਦਾਸਪੁਰ, ਸੋਨੂੰ ਮੁਰੀਦਕੇ।
ਸੋਨੂ ਮਰੀਦ ਨਾਂ ਵੀਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਇੰਜਨ ਗੇਅਰ ਲਿਫਟ ਦਾ ਓਕੇ ਆ ਟਰੈਕਟਰ ਤੇ ਸੱਤਰ ਪਝੱਤਰ ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਨੀਰਾ ਜਿਹਾ ਟਰੈਕਟਰ ਤੇ ਪੰਜ ਸੌ ਪਚਾਸੀ ਆ ਡੀ ਆਈ ਤੇ ਪੂਰੀ ਬੰਪਰ, ਧਾਕੜ ਬੰਪਰ ਲੱਗਿਆ ਵਾ, ਹੁੱਕ ਪੂਰੀ ਵੱਡੀ ਲੱਗੀ ਵੀ ਆ। ਛੇ ਦਾ ਪੰਜਾਬ ਨੰਬਰ ਆ, ਗੁਰਦਾਸਪੁਰ ਜ਼ਿਲ੍ਹੇ ਦਾ ਹੀ ਨੰਬਰ ਹੈ ਇਹਦਾ ਤੇ ਗੁਰਦਾਸਪੁਰ ਦਾ ਹੀ ਟਰੈਕਟਰ ਆ ਇਹ ਤੇ ਵਧੀਆ ਟਰੈਕਟਰ ਆ। ਸੋਨੂ ਮਰੀਦ ਨਾਂ ਵੀਰ ਦਾ। ਰੇਟ ਹੈਗਾ ਇਹਦਾ ਤੇ ਦੋ ਲੱਖ ਤੇ ਸੱਠ ਹਜ਼ਾਰ। ਕਿਹੜਾ ਪੰਜਾਂ ਬੰਦੇ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲੱਗ ਡੌਗੀ। ਉੱਨੀ ਸੌ ਛਿਆਨਵੇਂ ਮਾਡਲ, ਨੱਬੇ ਤੇ ਛੇ, ਇੰਜਨ ਗੇਅਰ ਲਿਫਟ ਦਾ ਓਕੇ, ਸੱਤ ਸੌ ਪੈਂਤੀ, ਨਵੇਂ ਟਾਇਰ ਆ ਜਮਾਂ ਟਰੈਕਟਰ ਦੇ, ਨੱਬੇ ਪੈਸੇ ਪਏ ਆ ਤੇ ਕੋਕਾ ਵੀ ਟਰੈਕਟਰ ਸੱਤ ਸੌ ਪੈਂਤੀ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ। ਰੇਟ ਹੈਗਾ ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਬੰਪਰ ਸ਼ੈਂਪਰ ਪੂਰਾ ਵਧੀਆ ਲੱਗਿਆ ਵਾ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ ਉੱਨੀ ਸੌ ਛਿਆਨਵੇਂ ਮਾਡਲ ਆ ਤੇ ਵਧੀਆ ਟਾਇਰ ਪਏ ਆ ਕੋਕਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ। ਸਾਰੀ ਜਾਣਕਾਰੀ ਫੋਨ ਲੱਗ ਲੈ ਸਕਦੇ ਆ। ਅੱਗੇ ਹੈਗਾ ਸੋਨਾ ਮਾਡਲ, ਸੋਨਾਲੀਕਾ ਸੱਠ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਫਾਈਬਰ ਦੀ ਛਤਰੀ ਲੱਗੀ ਆ, ਜੂ ਪੈਪ ਲੱਗਿਆ ਵਾ, ਪੰਜਾਬ ਨੰਬਰ ਆ, ਵਧੀਆ ਟਰੈਕਟਰ ਆ ਕੋਕਾ ਪੀਸ ਤੇ ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਦੋ ਹਜ਼ਾਰ ਛੇ ਮਾਡਲ ਆ ਤੇ ਸੱਠ ਦਾ ਸੋਨਾਲੀਕਾ ਤੇ ਕੋਕਾ ਵੀ ਟਰੈਕਟਰ ਆ ਤੇ ਰੇਟ ਹੈਗਾ ਇਹਦਾ ਦੋ ਲੱਖ ਤੇ ਸੱਤਰ ਹਜ਼ਾਰ। ਤੇ ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਵਧੀਆ ਟਰੈਕਟਰ ਰੰਗ ਪੇਂਟ ਦਾ, ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਤੇ ਕੋਕਾ ਵੀ ਟਰੈਕਟਰ ਆ। ਵਾਹ ਕੇ ਲੈ ਸਕਦੇ ਆ, ਇੱਕ ਰੁਪਈਆ ਨੁਕਸ ਨਹੀਂ ਟਰੈਕਟਰ ਦੇ ਵਿੱਚ। Video like, share, comment, channel follow ਕਰਿਓ। ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਛੇ ਮਾਡਲ ਆ, ਸੱਠ ਦਾ ਸੋਨਾਲੀਕਾ, ਚੌਦਾਂ ਦੇ ਟਾਇਰਾਂ 'ਚ ਆ, ਵਧੀਆ ਟਰੈਕਟਰ ਆ। ਤੇ video like, share, comment, channel follow ਕਰਿਓ। ਕਿਹੜਾ ਦੋ ਲੱਖ ਸੱਤਰ ਹਜ਼ਾਰ ਚੋਂ ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਪੰਜ ਹਜ਼ਾਰ ਰੁਪਇਆ ਲੈਸ ਕਰ ਦੇਣਗੇ। ਸਾਰੀ ਜਾਣ।